ਦੇਖੋ ਜੀ, ਕਣਕ ਜਿਹੜੀ ਆ ਵੇਖੋ ਕਿਤਨਾ ਖਰਾਬ ਹੋ ਚੁੱਕੀ ਆ। ਪਿੰਡ ਮਾਨ ਆ ਇਸ ਵੇਲੇ ਮੌਜੂਦ ਆ। ਸਾਰਾ ਸਮਾਨ ਵੀ ਤੁਹਾਨੂੰ ਦਿਖਾਉਂਦੇ ਹੈਗੇ ਆ ਵੀ ਕਿਤਨਾ ਸਾਰਾ ਹੀ ਖਰਾਬ ਹੋ ਚੁੱਕਾ। ਆਹ ਦੇਖੋ ਜੀ, ਪੂਰਾ ਸਮਾਨ ਜਿਹੜਾ ਇਹ ਵੀ ਸਾਰਾ ਖਰਾਬ ਹੋ ਚੁੱਕਾ ਵਾ। ਇਹ ਤੁਹਾਨੂੰ ਨਾ ਇੱਕ ਮਕਸਦ ਹੀ ਇਹ ਸਾਡਾ ਤੁਹਾਨੂੰ ਅੱਜ ਆ ਜਿਹੜਾ ਦਿਖਾਉਣ ਡਿਆ ਸਮਾਨ। ਉਸ ਤਰ੍ਹਾਂ ਤੇ ਕੋਠੀ ਵੀ ਹੈਗੀ ਆ, ਪਰ ਕੋਠੀ ਦੀ ਆਪਾਂ ਝਲਕ ਨਹੀਂ ਖਾਵਾਂਗੇ। ਇੱਥੇ ਇੱਕ ਅਹਿਮ ਘਟਨਾ ਵਾਪਰੀ ਸੀਗੀ ਇਸ ਮਾਨ ਪਿੰਡ ਦੇ ਵਿੱਚ। ਉਹ ਘਟਨਾ ਕੀ ਵਾਪਰੀ ਸੀਗੀ, ਉਹ ਵੀ ਤੁਹਾਨੂੰ ਦੱਸਦੇ ਆ। ਆਹ ਵੇਖੋ, ਇਹ ਵੀ ਡਰਮ ਜਿਹੜਾ ਹੈਗਾ ਸੀਗਾ ਇਹਦਾ, ਇਹ ਜਿਹੜਾ ਭਰਿਆ ਦਾ ਇਹ ਪੂਰਾ ਮਤਲਬ ਪਾਣੀ ਦੇ ਨਾਲ ਸਾਰਾ ਹੀ ਖਰਾਬ ਹੋ ਚੁੱਕਾ। ਇਧਰ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ।
ਉਹ ਛੱਡ ਦੇ।
ਹਾਂਜੀ, ਇਹ ਜਿਹੜਾ ਸਾਰਾ ਸਮਾਨ ਜਿਹੜਾ ਇਹ ਇਸ ਤਰ੍ਹਾਂ ਇਹ ਸਾਰਾ ਖਰਾਬ ਹੋ ਚੁੱਕਾ। ਤੁਹਾਨੂੰ ਗਾਂਹ ਤੁਹਾਨੂੰ ਦਿਖਾਉਂਦੇ ਆ। ਡੰਗਰਾਂ ਵਾਲੀ ਸ਼ੈੱਡ ਜਿਹੜੀ ਹੈਗੀ ਸੀਗੀ ਜੀ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਵੀ ਪੂਰੀ ਖਰਾਬ, ਯਾਨੀ ਕਿ ਡਿੱਗ ਕੇ ਤੇ ਪੂਰੀ ਤਬਾਹ ਹੋ ਚੁੱਕੀ।
ਇਹ ਟੁੱਟ ਗਈ।
ਡੰਗਰ ਇਸ ਵੇਲੇ ਜਿਹੜੇ ਪੂਰੇ ਗਾਰ ਦੇ ਵਿੱਚ ਹੀ ਜਿਹੜੇ ਨੇ ਗਾਰ ਦੇ ਵਿੱਚ ਗਾਰ ਦੇ ਵਿੱਚ ਇਸ ਵੇਲੇ ਫਸੇ ਪਏ ਨੇ। ਤੂੜੀ ਵੀ ਖਰਾਬ ਹੋ ਗਈ ਆ। ਥੋੜੀ ਜਿਹੀ ਤੁਹਾਨੂੰ ਸ਼ੈੱਡ ਦਿਖਾਉਂਦੇ ਆ। ਆਹ ਦੇਖੋ, ਤੂੜੀ ਤੇ ਥੋੜੀ ਬਹੁਤੀ ਬਚ ਗਈ ਆ, ਪਰ ਸ਼ੈੱਡ ਵੀ ਜਿਹੜੀ ਹੈਗੀ ਆ, ਤੁਸੀਂ ਉਹ ਦੇਖ ਰਹੇ ਹੋ ਜੀ ਵੀ ਟੁੱਟ ਟੁੱਟ ਚੁੱਕੀ ਹੈ ਵਿੱਚੋਂ ਆ ਗਈ ਆ। ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰਜ ਭੱਟੀ। ਇਸ ਵੇਲੇ ਮੌਜੂਦ ਹਾਂ ਪਿੰਡ ਮਾਨੀ, ਜਿੱਥੇ ਇੱਕ ਘਟਨਾ ਹੋਈ ਆ ਹੜ੍ਹ ਦੇ ਟਾਈਮ ਦੀ। ਘਟਨਾ ਕੀ ਸੀ, ਸਾਡੇ ਨਾਲ ਜੁੜ ਚੁੱਕੇ ਨੇ ਸੁਰਜੀਤ ਸਿੰਘ ਜੀ, ਸਾਬਕਾ ਸਰਪੰਚ। ਆਓ ਉਹਨਾਂ ਗੱਲਬਾਤ ਕਰਦੇ ਆ ਘਟਨਾ ਕੀ ਹੋਈ ਹੈ ਜੀ। ਆਪਣਾ ਪਹਿਲਾਂ ਨਾਮ ਜੀ?
ਮੇਰਾ ਨਾਮ ਸਰਦਾਰ ਸੁਰਜੀਤ ਸਿੰਘ, ਸਾਬਕਾ ਸਰਪੰਚ।
ਪਿੰਡ ਕਿਹੜਾ?
ਪਿੰਡ ਮਾਨ ਜੀ। ਹਾਂਜੀ।
ਤੁਸੀਂ ਦੱਸਿਆ ਸੀ ਇੱਕ ਘਟਨਾ ਹੋਈ ਆ ਸਾਡੇ ਇਸ ਪਰਿਵਾਰ ਦੇ ਨਾਲ, ਉਹ ਘਟਨਾ ਦਾ ਜ਼ਿਕਰ ਕਰੋ, ਘਟਨਾ ਕੀ ਹੋਈ ਹੈ ਜੀ?
ਘਟਨਾ ਇਸ ਤਰ੍ਹਾਂ ਵੀ ਸਾਡਾ ਬਜ਼ੁਰਗ ਸੀਗਾ ਕੋਈ ਨੱਬੇ ਕੁ ਸਾਲ ਦੀ ਏਜ ਦਾ। ਉਹ ਜਿੱਦਣ ਪਾਣੀ ਆਇਆ ਵਾ ਸਵੇਰੇ ਮਤਲਬ ਸਾਢੇ ਕੁ ਛੇ ਵਜੇ, ਇੱਥੇ ਮਤਲਬ ਇੰਨਾ ਤਿੰਨ ਤਿੰਨ ਫੁੱਟ ਪਾਣੀ ਹੋ ਗਿਆ ਸੀਗਾ ਤੇ ਮੈਂ ਬਜ਼ੁਰਗ ਨੂੰ ਮਤਲਬ ਆਪਣੇ ਲੱਕ ਦੇ ਉੱਤੇ ਚੁੱਕ ਕੇ ਤੇ ਆਪਣਾ ਪਿੱਛੇ ਉੱਚੇ ਥਾਂ ਲੈ ਕੇ ਜਾ ਰਿਹਾ ਸੀ। ਮੈਨੂੰ ਕਹਿੰਦਾ ਵੀ ਕੀ ਗੱਲ ਹੋ ਗਈ ਆ? ਮੈਂ ਕਿਹਾ ਵੀ ਆਹ ਪਾਣੀ ਆ ਗਿਆ ਵਾ ਤੇ ਇਸ ਕਰਕੇ ਤੈਨੂੰ ਲੈ ਕੇ ਜਾ ਰਿਹਾ ਉੱਚੇ ਥਾਂ। ਉੱਥੇ ਮਤਲਬ ਦੋ ਰਾਤਾਂ ਤਿੰਨ ਅਸੀਂ ਉੱਥੇ ਰਹੇ ਉੱਚੇ ਥਾਂ ਉੱਥੇ। ਤੀਜੇ ਦਿਨ ਜਦੋਂ ਅਸੀਂ ਇੱਥੇ ਘਰ ਆਏ ਆ ਘਰ ਉਹਨੂੰ ਲਿਆਂਦਾ ਤੇ ਉਹਨੇ ਫਿਰ ਇੱਥੇ ਘਰ ਦਾ ਹਾਲਾਤ ਵੇਖਿਆ ਤੇ ਪਾਣੀ ਕਾਫੀ ਅਜੇ ਦੋ ਦੋ ਤਿੰਨ ਤਿੰਨ ਫੁੱਟ ਉਦੋਂ ਹੀ ਪਾਣੀ ਹੈਗਾ ਸੀ, ਤੇ ਅਸੀਂ ਉਹਨੂੰ ਉੱਚੇ ਥਾਂ ਇੱਥੇ ਆਪਣੇ ਬਵਾਲਿਆ ਵਾ, ਤੇ ਉਹਨੇ ਆ ਘਰ ਦਾ ਆਣ ਕੇ ਜਦੋਂ ਹਾਲਾਤ ਵੇਖੇ ਤੇ ਸਾਡੇ ਘਰ ਦਾ ਵੀ ਨੁਕਸਾਨ ਕਾਫੀ ਹੋ ਚੁੱਕਾ ਸੀਗਾ।
ਉਮਰ ਕਿੰਨੀ ਸੀ ਬਜ਼ੁਰਗ ਦੀ ਜੀ?
ਉਮਰ ਨੱਬੇ ਨੱਬੇ ਤੋਂ ਪਲੱਸ ਹੀ ਸੀਗੀ, ਨੱਬੇ ਬਾਨਵੇਂ ਸਾਲ ਉਮਰ ਹੋਣੀ ਉਹਨਾਂ ਦੀ।
ਜੀ। ਜਦੋਂ ਘਰ ਲਿਆਂਦਾ ਤੁਸੀਂ ਉਸ ਤੋਂ ਬਾਅਦ?
ਹਾਂਜੀ ਹਾਂਜੀ ਤੇ ਉਹ ਮੁੜ ਕੇ ਫਿਰ ਜਦੋਂ ਉਹਨਾਂ ਵੇਖ ਕੇ ਤੇ ਉਸ ਉਦਣ ਹੀ ਕਿਤੇ ਸਦਮੇ 'ਚ ਆ ਗਏ ਨੇ, ਮਤਲਬ ਫਿਰ ਉਹ ਦੋ ਦਿਨ ਮਤਲਬ ਬੇਹੋਸ਼ ਹੀ ਰਹੇ ਆ ਹਨਾ, ਮਤਲਬ ਪਤਾ ਨਹੀਂ ਉਹਨੇ ਕੀ ਮਨ ਨੂੰ ਸੋਚ ਲਿਆ ਵੀ ਸਾਡੇ ਘਰ ਦਾ ਨੁਕਸਾਨ ਬਹੁਤ ਹੋ ਚੁੱਕਾ ਏ, ਤੇ ਦੋ ਦਿਨ ਬੇਹੋਸ਼ ਰਹੇ ਨੇ ਤੇ ਤੀਜੇ ਦਿਨ ਮੁੜ ਕੇ ਵਿਚਾਰੇ ਉਹ ਰਾਤ ਦੋ ਤਰੀਕ ਨੂੰ ਉਹਨਾਂ ਦੇ ਸ਼ਵਾਸ ਪੂਰੇ ਹੋ ਗਏ ਨੇ। ਹਾਂਜੀ, ਆਹ ਆਹ ਘਟਨਾ ਹੋਈ ਸਾਡੇ ਨਾਲ।
ਪਿੰਡ ਮਾਨ ਤੋਂ ਮੂਰਰ ਭੱਟੀ ਪੱਟੀ ਦੀ ਅੱਜ ਦੀ ਵਿਸ਼ੇਸ਼ ਰਿਪੋਰਟ ਜੀ।